Rani Mukherjee ਉੱਤੇ ਲੱਗੇ ਸੀ ਕਈ ਐਕਟਰਸ ਦੇ ਘਰ ਤੋੜਨ ਦੇ ਇਲਜ਼ਾਮ। ਦੋ ਹਜ਼ਾਰ ਚੌਦਾਂ ਦੇ ਵਿੱਚ ਗੁਪਚੁਪ ਕਰਵਾ ਲਿਆ ਸੀ ਵਿਆਹ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ Bollywood Actress Rani Mukherjee ਦੇ ਬਾਰੇ, ਜਿਨ੍ਹਾਂ ਦੇ ਵੱਲੋਂ Bollywood ਦੇ ਵਿੱਚ ਇੱਕ ਲੰਬਾ ਸਫ਼ਰ ਤੈਅ ਕੀਤਾ ਗਿਆ। ਉਹਨਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਆਈਆਂ ਨੇ ਤੇ ਬਹੁਤ ਸਾਰੀਆਂ ਫਿਲਮਾਂ ਉਹਨਾਂ ਦੀਆਂ ਹਿੱਟ ਵੀ ਰਹੀਆਂ ਨੇ। ਉਹਨਾਂ ਦੀ ਅਦਾਕਾਰੀ ਤੋਂ ਲੈ ਕੇ ਉਹਨਾਂ ਦੀ ਖੂਬਸੂਰਤੀ ਤੱਕ ਦਾ ਹਰ ਕੋਈ ਦੀਵਾਨਾ ਰਿਹਾ। ਉਹਨਾਂ ਦੀਆਂ ਅੱਖਾਂ ਦੀ ਹਰ ਕੋਈ ਤਾਰੀਫ ਕਰਦਾ ਸੀਗਾ। ਸ਼ਾਹਰੁਖ ਖਾਨ ਦੇ ਨਾਲ ਉਹਨਾਂ ਦੀ ਜੋੜੀ ਨੂੰ ਕਾਫੀ ਪਸੰਦ ਵੀ ਕੀਤਾ ਗਿਆ ਸੀ। ਦੱਸ ਦਈਏ ਕਿ Rani Mukherjee ਦੇ ਉੱਤੇ ਕਈ ਵਾਰ ਘਰ ਤੋੜਨ ਦੇ ਇਲਜ਼ਾਮ ਲੱਗੇ ਨੇ। ਅੱਜ ਉਹਨਾਂ ਦੀ ਆਪਾਂ ਲਵ ਲਾਈਫ ਨੂੰ ਲੈ ਕੇ ਚਰਚਾ ਕਰਾਂਗੇ। ਦੱਸ ਦਈਏ ਕਿ Rani Mukherjee ਜੋ ਆ Bollywood ਦੀ ਟੌਪ ਐਕਟ੍ਰੈਸਸ ਦੇ ਵਿੱਚ ਇੱਕ ਸਮੇਂ ਦੇ ਉੱਤੇ ਆਪਣਾ ਨਾਮ ਸ਼ੁਮਾਰ ਕਰਵਾ ਚੁੱਕੀ ਆ। ਉਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਜਾਂਦਾ ਸੀ। ਜੇਕਰ Rani Mukherjee ਦੀ ਗੱਲ ਕਰੀਏ ਤੇ ਉਹਨਾਂ ਦੀ ਗੋਵਿੰਦਾ ਦੇ ਨਾਲ ਮੁਲਾਕਾਤ ਸਾਲ ਦੋ ਹਜ਼ਾਰ ਦੇ ਵਿੱਚ ਫਿਲਮ ਹੱਦ ਕਰਦੀ ਦੇ ਦੌਰਾਨ ਹੋਈ ਸੀ। ਸਾਥ ਕੰਮ ਕਰਦਿਆਂ ਹੋਇਆਂ ਮੀਡੀਆ ਨੇ ਇਹ ਜਿਹਾ ਕਿਹਾ ਸੀਗਾ ਕਿ ਉਹਨਾਂ ਦੀਆਂ ਨਜ਼ਦੀਕੀਆਂ ਵੱਧ ਗਈਆਂ ਨੇ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦਾ ਬਾਜ਼ਾਰ ਗਰਮ ਹੋ ਗਿਆ ਸੀ। ਗੋਵਿੰਦਾ ਦੀ ਗੱਲ ਕਰੀਏ ਤਾਂ ਉਸ ਸਮੇਂ ਦੌਰਾਨ ਉਹ ਸ਼ਾਦੀਸ਼ੁਦਾ ਸੀ। ਉਹਨਾਂ ਦਾ ਸੁਨੀਤਾ ਦੇ ਨਾਲ ਖੁਸ਼ਹਾਲ ਜੀਵਨ ਚੱਲ ਰਿਹਾ ਸੀਗਾ। ਪਰ ਉੱਥੇ ਜੇ ਮੀਡੀਆ ਰਿਪੋਰਟਸ ਦੀ ਮੰਨੀਏ ਤੇ ਗੋਵਿੰਦਾ ਨੂੰ ਰਾਣੀ ਦੇ ਨਾਲ ਰੂਮ ਦੇ ਵਿੱਚ ਨਾਈਟ ਡਰੈਸ ਦੇ ਵਿੱਚ ਦੇਖਿਆ ਗਿਆ ਸੀਗਾ। ਇੱਕ ਜਰਨਲਿਸਟ ਰਾਣੀ ਦੇ ਘਰ ਦੇ ਵਿੱਚ ਉਹਨਾਂ ਨੂੰ ਮਿਲਣ ਆਏ ਸੀ। ਇਸ ਦੌਰਾਨ ਗੋਵਿੰਦਾ ਤੇ ਰਾਣੀ ਐਸ਼ੋ ਆਰਾਮ ਕਰਦੇ ਹੋਇਆ ਨਜ਼ਰ ਆ ਰਹੇ ਸੀਗੇ, ਜਿਸ ਤੋਂ ਬਾਅਦ ਅਜਿਹੀਆਂ ਖਬਰਾਂ ਦੇ ਨਾਲ ਸੋਸ਼ਲ ਮੀਡੀਆ ਦਾ ਬਾਜ਼ਾਰ ਗਰਮ ਹੋ ਗਿਆ ਸੀ। ਤੇ ਅਜਿਹਾ ਵੀ ਕਿਹਾ ਜਾਂਦਾ ਹੈ ਕਿ ਘਰ ਦੇ ਵਿੱਚ ਜਦੋਂ ਅਫੇਅਰ ਦੀ ਗੱਲ ਪਹੁੰਚੀ ਸੀ ਗੋਵਿੰਦਾ ਦੇ, ਤਾਂ ਐਕਟਰ ਦੀ ਵਾਈਫ ਸੁਨੀਤਾ ਨੇ ਬਗਾਵਤ ਕਰ ਦਿੱਤੀ ਸੀ, ਜਿਸ ਤੋਂ ਬਾਅਦ ਗੋਵਿੰਦਾ ਨੇ ਰਾਣੀ ਨੂੰ ਘਰ ਛੱਡਣ ਦੇ ਲਈ ਕਿਹਾ ਤੇ ਆਪਣਾ ਘਰ ਬਚਾਉਣਾ ਬਿਹਤਰ ਸਮਝਿਆ ਸੀ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ Bollywood ਦੇ ਮਿਸਟਰ ਪਰਫੈਕਸ਼ਨਿਸਟ ਤਾਂ ਉਹ ਹੈ ਜੀ ਆਮਿਰ ਖਾਨ, ਜਿਨ੍ਹਾਂ ਦੇ ਨਾਲ Rani Mukherjee ਦੀ ਮੁਲਾਕਾਤ ਸਾਲ ਉੱਨੀ ਸੌ ਅਠਾਨਵੇਂ ਦੇ ਵਿੱਚ ਵਿਕਰਮ ਭੱਟ ਦੀ ਫਿਲਮ ਗੁਲਾਮ ਦੇ ਦੌਰਾਨ ਹੋਈ ਸੀ। ਇਸ ਫਿਲਮ ਦੇ ਵਿੱਚ ਦੋਨਾਂ ਦੀ ਔਨ ਸਕਰੀਨ ਕੈਮਿਸਟਰੀ ਨੇ ਅੱਗ ਲਗਾ ਦਿੱਤੀ ਸੀ। ਖਬਰਾਂ ਦੀ ਮੰਨੀਏ ਤਾਂ ਆਮਿਰ ਅਤੇ ਰਾਣੀ ਸਿਰਫ ਪਰਦੇ ਉੱਤੇ ਨਹੀਂ, ਸਗੋਂ ਰੀਅਲ ਲਾਈਫ ਦੇ ਵਿੱਚ ਵੀ ਕੈਮਿਸਟਰੀ ਉਹਨਾਂ ਦੀ ਕਮਾਲ ਦੀ ਨਜ਼ਰ ਆਉਂਦੀ ਸੀ। ਉਹਦੀ ਜੇ ਮੀਡੀਆ ਰਿਪੋਰਟਸ ਦੀ ਮੰਨੀਏ ਤਾਂ ਆਮਿਰ ਖਾਨ ਉਹਨਾਂ ਦੀ ਪਹਿਲੀ ਪਤਨੀ ਰੀਨਾ ਦੇ ਨਾਲ ਕੁਝ ਅਣਬਣ ਚੱਲ ਰਹੀ ਸੀ, ਜਿਸ ਕਰਕੇ ਉਹਨਾਂ ਦਾ ਤਲਾਕ ਹੋ ਗਿਆ ਸੀ। ਇੱਥੇ ਤੱਕ ਕਿ Rani Mukherjee ਨੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਇਹ ਵੀ ਐਕਸੈਪਟ ਕੀਤਾ ਸੀ ਕਿ ਉਹਨਾਂ ਨੂੰ ਆਮਿਰ ਖਾਨ ਦੇ ਉੱਤੇ ਕ੍ਰਸ਼ ਹੈ। ਹਾਲਾਂਕਿ ਦੋਨਾਂ ਨੇ ਆਪਣੇ ਅਫੇਅਰ ਦੀ ਗੱਲ ਕਦੇ ਵੀ ਪਬਲਿਕਲੀ ਐਕਸੈਪਟ ਨਹੀਂ ਕੀਤੀ। ਇਸ ਤੋਂ ਇਲਾਵਾ ਬਿਗ ਬੀ ਦੇ ਬੇਟੇ ਅਭਿਸ਼ੇਕ ਬੱਚਨ, ਜਿਨ੍ਹਾਂ ਦੇ ਨਾਲ Rani Mukherjee ਦੀਆਂ ਜ਼ਬਰਦਸਤ ਨਜ਼ਦੀਕੀਆਂ ਦੇਖਣ ਨੂੰ ਮਿਲੀਆਂ ਸੀ। ਹਾਲਾਂਕਿ ਹੁਣ ਭਾਵੇਂ ਇੱਕ ਦੂਸਰੇ ਨੂੰ ਨਜ਼ਰਅੰਦਾਜ਼ ਕਰਦੇ ਹੋਏ ਨਜ਼ਰ ਆਉਂਦੇ ਨੇ, ਲੇਕਿਨ ਫਿਲਮ ਯੁਵਾ, ਬੰਟੀ ਔਰ ਬਬਲੀ ਦੇ ਦੌਰਾਨ ਦੋਨਾਂ ਦੇ ਅਫੇਅਰ ਦੀਆਂ ਖਬਰਾਂ ਦਾ ਬਾਜ਼ਾਰ ਗਰਮ ਹੋ ਚੁੱਕਿਆ ਸੀ। ਮੀਡੀਆ ਦੀ ਮੰਨੀਏ ਤਾਂ ਇਹਨਾਂ ਦੀ ਸ਼ਾਦੀ ਹੋਣ ਵਾਲੀ ਸੀ, ਜਿਸ ਤੋਂ ਪਹਿਲਾਂ ਇਹਨਾਂ ਦੀ ਸਗਾਈ ਹੋ ਚੁੱਕੀ ਸੀ, ਅਜਿਹੀਆਂ ਖਬਰਾਂ ਆ ਰਹੀਆਂ ਸੀ, ਜਿਸ ਤੋਂ ਬਾਅਦ ਅਕਸਰ ਕਿਹਾ ਜਾਂਦਾ ਹੈ ਕਿ ਜਇਆ ਬੱਚਨ ਵੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆਉਂਦੀ ਸੀ। ਲੇਕਿਨ ਇਹਨਾਂ ਦੇ ਫਿਰ ਰਸਤੇ ਅਲੱਗ ਹੋ ਗਏ, ਕਿਉਂਕਿ ਅਭਿਸ਼ੇਕ ਬੱਚਨ ਦੇ ਵੱਲੋਂ ਆਪਣੀ ਲਾਈਫ ਪਾਰਟਨਰ ਦੇ ਲਈ ਐਸ਼ਵਰਿਆ ਰਾਏ ਨੂੰ ਚੁਣ ਲਿਆ ਗਿਆ। ਉਹਨਾਂ ਦਾ ਵਿਆਹ ਵੀ ਹੋ ਗਿਆ, ਜਿਸ ਤੋਂ ਬਾਅਦ ਹੁਣ ਅਕਸਰ ਇਹ ਇੱਕ ਦੂਸਰੇ ਤੋਂ ਨਜ਼ਰਾਂ ਚੁਰਾਉਂਦੇ ਹੋਏ ਨਜ਼ਰ ਆਉਂਦੇ ਨੇ। ਇਸ ਤੋਂ ਇਲਾਵਾ ਗੱਲ ਕਰੀਏ Rani Mukherjee ਦੀ, ਤਾਂ ਉਹਨਾਂ ਦੀ ਮੁਲਾਕਾਤ ਜਦੋਂ ਫਿਲਮ ਮੇਕਰ ਆਦਿੱਤਿਆ ਚੋਪੜਾ ਦੇ ਨਾਲ ਹੋਈ ਤਾਂ ਇਸ ਦੀਆਂ ਅਫਵਾਹਾਂ ਵੀ ਕਾਫੀ ਜ਼ਿਆਦਾ ਤੇਜ਼ ਹੋ ਗਈਆਂ ਸੀ। ਖਬਰਾਂ ਦੀ ਮੰਨੀਏ ਤਾਂ ਆਦਿੱਤਿਆ ਨੇ ਆਪਣੇ ਬਚਪਨ ਦੀ ਦੋਸਤ ਪਾਇਲ ਦੇ ਨਾਲ ਲਵ ਮੈਰਿਜ ਕੀਤੀ ਸੀ, ਲੇਕਿਨ ਰਾਣੀ ਨੇ ਆਦਿੱਤਿਆ ਦੀ ਲਾਈਫ ਦੇ ਵਿੱਚ ਆਉਂਦੇ ਹੀ ਉਹਨਾਂ ਦੀ ਸ਼ਾਦੀਸ਼ੁਦਾ ਜ਼ਿੰਦਗੀ ਦੇ ਵਿੱਚ ਉਥਲ-ਪੁਥਲ ਮਚਾ ਦਿੱਤੀ ਸੀ, ਜਿਸ ਤੋਂ ਬਾਅਦ ਜੋ ਆਦਿੱਤਿਆ ਚੋਪੜਾ ਉਹਨਾਂ ਦੇ ਵੱਲੋਂ ਆਪਣੀ ਵਾਈਫ ਤੋਂ ਡਾਈਵੋਰਸ ਲਿਆ ਗਿਆ, ਜਿਸ ਤੋਂ ਬਾਅਦ Rani Mukherjee ਤੇ ਆਦਿੱਤਿਆ ਨੇ ਇੱਕ ਦੂਸਰੇ ਨੂੰ ਲੰਬੇ ਸਮੇਂ ਤੱਕ ਡੇਟ ਕੀਤਾ ਤੇ ਫਿਰ ਅਚਾਨਕ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਦੇ ਵੱਲੋਂ ਇਟਲੀ 'ਚ ਵਿਆਹ ਕਰ ਲਿਆ ਗਿਆ। ਇਹ ਵਿਆਹ ਇੰਨਾ ਕੁ ਪ੍ਰਾਈਵੇਟ ਸੀ ਕਿ ਇਸ ਦੇ ਵਿੱਚ ਉਹਨਾਂ ਦੀ Bollywood Actress ਯਾਨੀ ਕਿ ਕਜ਼ਨ ਕਾਜੋਲ ਤੱਕ ਵੀ ਨਜ਼ਰ ਨਹੀਂ ਆਈ ਸੀ। ਤਾਂ Rani Mukherjee ਦੀ ਅਦਾਕਾਰੀ ਨੂੰ ਤਾਂ ਹਰ ਕੋਈ ਪਸੰਦ ਕਰਦਾ ਹੈ, ਪਰ ਜਿੱਥੇ ਉਹਨਾਂ ਦੇ ਅਫੇਅਰਸ ਦੀ ਗੱਲ ਕਰੀਏ ਤੇ ਇਸ ਕਰਕੇ ਉਹਨਾਂ ਦੇ ਉੱਤੇ ਇੱਕ ਟੈਗ ਲੱਗਦਾ ਹੈ ਘਰ ਤੋੜਨ ਵਾਲੀ, ਜਿਸ ਕਰਕੇ ਉਹਨਾਂ ਦੇ ਉੱਤੇ ਟੈਗ ਲੱਗਦਾ ਤੇ ਕਈ Bollywood ਐਕਟ੍ਰੈਸਸ ਜਾਂ ਕਹਿ ਲਈਏ ਕਿ Bollywood ਐਕਟਰਸ ਦੀਆਂ ਵਾਈਬਸ ਉਹਨਾਂ ਨੂੰ ਪਸੰਦ ਨਹੀਂ ਕਰਦੀਆਂ।